ਬੈਠੀ ਸਈਆਂ ਦੇ ਨਾਲ ਨੀ ਮੈਂ ਸ਼ੋਪ ਪਾਇਆ, ਨੀ ਮੈਂ ਚਰਖਾ ਡਾਹਿਆ, ਕਿਸੇ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਪਹਿਲੀ ਪੂਣੀ ਨੀ ਉਹਦਾ ਦੂਜਾ ਗੇੜਾ, ਨੀ ਉਹਦਾ ਦੂਜਾ ਗੇੜਾ। ਮੇਰੀ ਪੁੱਛਦੀ ਸਹੇਲੀ ਨੀ ਕੀ ਲੱਗਦਾ ਤੇਰਾ। ਤੈਨੂੰ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਤੈਨੂੰ ਫੇਰ ਦੱਸੂੰ ਨੀ ਤਕੜਾ ਕਰਕੇ ਜੇਰਾ। ਬੈਠੀ ਸਈਆਂ ਦੇ ਨਾਲ ਨੀ ਮੈਂ ਸ਼ੋਪ ਪਾਇਆ, ਨੀ ਮੈਂ ਚਰਖਾ ਡਾਹਿਆ, ਕਿਸੇ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਦੂਜੀ ਪੂਣੀ ਨੀ ਉਹਦਾ ਤੀਜਾ ਗੇੜਾ, ਨੀ ਉਹਦਾ ਤੀਜਾ ਗੇੜਾ। ਮੇਰੀ ਪੁੱਛਦੀ ਆ ਭਾਬੀ ਨੀ ਕੀ ਲੱਗਦਾ ਤੇਰਾ। ਭਾਬੀ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਮੇਰੇ ਵੀਰੇ ਦਾ ਸਾਲਾ ਨੀ ਭਾਬੀ ਵੀਰ ਤੇਰਾ। ਬੈਠੀ ਸਈਆਂ ਦੇ ਨਾਲ ਨੀ ਮੈਂ ਸ਼ੋਪ ਪਾਇਆ, ਨੀ ਮੈਂ ਚਰਖਾ ਡਾਹਿਆ, ਕਿਸੇ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਤੀਜੀ ਪੂਣੀ ਨੀ ਉਹਦਾ ਚੌਥਾ ਗੇੜਾ, ਨੀ ਉਹਦਾ ਚੌਥਾ ਗੇੜਾ। ਮੈਨੂੰ ਪੁੱਛਦੀ ਆ ਚਾਚੀ ਨੀ ਕੀ ਲੱਗਦਾ ਤੇਰਾ।
ਚਾਚੀ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਕੋਈ ਫਿਰਦਾ ਮਲੰਗ ਗਲੀਏ ਪਾਉਂਦਾ ਫੇਰਾ। ਬੈਠੀ ਸਈਆਂ ਦੇ ਨਾਲ ਨੀ ਮੈਂ ਛੋਪ ਪਾਇਆ, ਨੀ ਮੈਂ ਚਰਖਾ ਡਾਹਿਆ। ਕਿਸੇ ਸ਼ੈਲ ਜਵਾਨ ਨੈਣੀ ਘੇਰਾ ਪਾਇਆ। ਮੇਰੀ ਚੌਥੀ ਪੂਣੀ ਨੀ ਉਹਦਾ ਪੰਜਵਾਂ ਗੇੜਾ, ਨੀ ਉਹਦਾ ਪੰਜਵਾਂ ਗੇੜਾ। ਮੈਨੂੰ ਪੁੱਛਦੀ ਆ ਮਾਂ ਨੀ ਕੀ ਲੱਗਦਾ ਤੇਰਾ। ਮਾਏ ਸੱਚ ਦੱਸਾਂ ਨੀ ਕਿ ਤੈਨੂੰ ਝੂਠ ਦੱਸਾਂ, ਮੇਰੇ ਬਾਬਲ ਸਹੇੜਿਆ ਨੀ ਓ ਜਵਾਈ ਤੇਰਾ।
ਧੀਏ ਸੱਚ ਦੱਸੀ ਨੀ ਨਾ ਝੂਠ ਬੋਲੀ, ਨੀ ਨਾ ਕੁਫਰ ਦੱਸੀ, ਤੈਨੂੰ ਕਿੱਥੇ ਤਾਂ ਮਿਲਿਆ ਜਵਾਈ ਮੇਰਾ।
ਮਾਏ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਝੂਠ ਬੋਲਾਂ। ਮੈਨੂੰ ਬੂਹੇ ਤੇ ਮਿਲਿਆ ਨੀ ਜਵਾਈ ਤੇਰਾ। ਮਾਏ ਨਿੱਕੀ ਵਿਆਹੀ ਨੀ ਹੁਣ ਮੁਟਿਆਰ ਹੋਈ, ਨੀ ਹੁਣ ਮੁਟਿਆਰ ਹੋਈ। ਕਰ ਅੱਥਰੀ ਜਵਾਨੀ ਦਾ ਖਿਆਲ ਮੇਰਾ। ਮਾਏ ਦੇ ਮੁਕਲਾਵਾ ਮੇਰੀ ਕਰਦੇ ਤਿਆਰੀ, ਨੀ ਮੇਰੀ ਕਰਦੇ ਤਿਆਰੀ। ਢੋਲੇ ਬਿਨਾਂ ਨਾ ਲੱਗਦਾ ਨੀ ਦਿਲ ਮੇਰਾ। ਢੋਲੇ ਬਿਨਾਂ ਨਾ ਲੱਗਦਾ ਨੀ ਦਿਲ ਮੇਰਾ।